ਸਤਿ ਸ਼੍ਰੀ ਅਕਾਲ, ਮੈਂ ਆਰਤੀ, SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਐਡੀਟੋਰੀਅਲ ਟਾਕ ਪ੍ਰੋਗਰਾਮ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਤੁਹਾਡੇ ਸਾਹਮਣੇ। ਗੱਲ ਕਰਾਂਗੇ ਸਿਆਸੀ ਸਮੀਕਰਨਾਂ ਦੀ। ਇਸ ਵੇਲੇ ਜਿਮਨੀ ਚੋਣ ਸਿਰ ਤੇ, ਜਿਮਨੀ ਚੋਣ ਦੀ ਜਿਹੜੀ ਸਰਗਰਮੀ ਹੈ, ਉਸ ਦੇ ਨਾਲ ਨਾਲ ਰਾਜਨੀਤਿਕ ਪਾਰਾ ਵੀ ਚੜਿਆ ਹੋਇਆ ਹੈ। ਇੱਕ ਪਾਸੇ ਰਾਜਨੀਤਿਕ ਗਤੀਵਿਧੀਆਂ ਤੇਜ਼ ਹੋ ਚੁੱਕੀਆਂ ਨੇ, ਉੱਥੇ ਹੀ ਰਾਜਨੀਤਿਕ ਨੇਤਾਵਾਂ ਦੇ ਵੱਲੋਂ ਇਸ ਚੋਣ ਪ੍ਰਚਾਰ ਦੇ ਲਈ ਰੋਡ ਸ਼ੋਅ, ਘੋਸ਼ਣਾਵਾਂ ਕੀਤੀਆਂ ਜਾ ਰਹੀਆਂ ਨੇ ਤੇ ਦੂਜੇ ਪਾਸੇ ਜਿਹੜੇ ਨੇਤਾ ਨੇ, ਪਾਰਟੀ ਦੇ ਨੇਤਾ ਜਿਹੜੇ, ਉਹਨਾਂ ਦੀ ਅਦਲ ਬਦਲ, ਅੰਦਰੂਨੀ ਟਕਰਾਵ ਜਿਹੜਾ ਆ, ਉਹ ਪਾਰਟੀਆਂ ਦੇ ਲਈ ਚਿੰਤਾ ਦਾ ਵਿਸ਼ਾ ਵੀ ਬਣਿਆ ਹੋਇਆ ਹੈ। ਤੇ ਅੱਜ ਅਸੀਂ ਗੱਲਬਾਤ ਕਰਾਂਗੇ ਕਿ ਰਾਜਨੀਤਿਕ ਪਾਰਟੀਆਂ ਦੇ ਵਿਚਕਾਰ ਜੋ ਅਦਲ ਬਦਲ ਹੋ ਰਿਹਾ ਹੈ, ਪਾਰਟੀ ਦੇ ਅੰਦਰ ਜਿਹੜਾ ਕਲੇਸ਼ ਹੋ ਰਿਹਾ, ਉਸ ਮੁੱਦੇ ਤੇ ਗੱਲਬਾਤ ਕਰਾਂਗੇ। ਤੇ ਸਭ ਤੋਂ ਜ਼ਿਆਦਾ ਅਹਿਮ ਗੱਲ ਹੈ ਕਿ ਇਸ ਚੋਣ ਦੀ ਅਸਲੀ ਪਕੜ ਜਿਹੜੀ ਹੈ ਉਹ ਕਿਸ ਦੇ ਵੱਲ ਹੈ, ਕਿਸ ਦੇ ਹੱਥ ਵਿੱਚ ਪੂਰੀ ਚੋਣ ਦੀ ਕਮਾਨ ਹੈ, ਤੇ ਉਸ ਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਸੀਨੀਅਰ ਰਜੇਸ਼ਿੰਦਰ ਜੀ ਮੇਰੇ ਨਾਲ ਜੁੜ ਚੁੱਕੇ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਰਹੇ ਨੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ, thank you ਜੀ।
ਸਰ, ਸਭ ਤੋਂ ਪਹਿਲਾਂ ਤਾਂ ਜਿਮਨੀ ਚੋਣ ਦੀ ਅਸੀਂ ਗੱਲ ਕਰ ਰਹੇ ਹਾਂ। ਇਸ ਵੇਲੇ ਸਭ ਤੋਂ ਅਹਿਮ ਗੱਲ ਹੈ ਕਿ ਜਿਮਨੀ ਚੋਣ ਸਿਰ ਤੇ ਹੈ, ਇੱਕ ਪਾਸੇ ਚੋਣ ਪ੍ਰਚਾਰ ਜਿਹੜਾ ਹੈ, ਰੈਲੀ ਕੀਤੀ ਜਾ ਰਹੀ ਹੈ, ਰੋਡ ਸ਼ੋਅ ਕੀਤੇ ਜਾ ਰਹੇ ਨੇ, ਪਰ ਅਜਿਹੇ ਦੇ ਵਿਚਕਾਰ ਫਿਰ ਵੀ ਰਾਜਨੀਤਿਕ ਪਾਰਟੀ ਦੇ ਨੇਤਾ ਜਿਹੜੇ ਹੈਗੇ ਨੇ, ਉਹਨਾਂ ਦਾ ਅਦਲ ਬਦਲ ਜਾਰੀ ਹੈ ਤੇ ਇਹ ਅਦਲ ਬਦਲ ਜਿਹੜਾ ਕਿਤੇ ਨਾ ਕਿਤੇ ਅੰਦਰੂਨੀ ਕਲੇਸ਼ ਨੂੰ ਵੀ ਜਨਮ ਦੇ ਰਿਹਾ ਹੈ। ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਹਾਂਜੀ, ਇਹ ਕੋਈ ਗੱਲ ਬਹੁਤੀ ਨਵੀਂ ਨਹੀਂ ਹੈਗੀ, ਕਿਉਂਕਿ ਸੰਨ 62 ਤੋਂ ਬਾਅਦ ਇਹ ਜਿਹੜਾ ਸਿਲਸਿਲਾ ਹੈ, ਜਿਹੜਾ ਸਿਆਸੀ ਅਖਲਾਕ ਹੈ, ਉਹ ਸਿਆਸਤਦਾਨਾਂ ਦਾ ਲਗਾਤਾਰ ਡਿੱਗਦਾ ਹੀ ਆ ਰਿਹਾ। ਉਸ ਤੋਂ ਬੜਾ ਅਖਲਾਕ ਪਹਿਲਾਂ ਬਹੁਤ ਉੱਚੇ ਹੁੰਦੇ ਸੀਗੇ, ਸਿਆਸੀ ਅਖਲਾਕ ਜਿਹੜੇ ਹੁੰਦੇ ਆ। ਅੱਜ ਕੱਲ੍ਹ ਲੋਕ ਝੂਠ ਬੋਲ ਦਿੰਦੇ ਆ ਕਿ ਮੈਂ ਜਿਹੜੀ ਪਾਰਟੀ ਮੇਰੀ ਮਾਂ ਪਾਰਟੀ ਹੈ, ਮਹੀਨੇ ਇੱਕ ਬਾਅਦ ਮਾਂ ਬਦਲ ਲੈਂਦੇ ਆ। ਜਾਂ ਤਾਂ ਮਾਂ ਕਹਿਣ ਨਾ ਤੇ ਫਿਰ ਮਾਂ ਬਦਲ ਵੀ ਲੈਂਦੇ ਆ। ਤੇ ਹੁਣ ਜਿਹੜੀ ਗੱਲ ਤੁਸੀਂ ਜਿਮਨੀ ਚੋਣ ਦੀ ਕੀਤੀ, ਲੁਧਿਆਣਾ ਇੱਕ ਬੜੀ ਇੰਪੋਰਟੈਂਟ ਸੀਟ ਹੈਗੀ ਹੈ, ਜਿਹਨੂੰ ਲੁਧਿਆਣਾ ਪੱਛਮੀ, ਅੰਗਰੇਜ਼ੀ ਚ ਵੈਸਟ ਕਹਿ ਲੈਂਦੇ ਆ। ਇਹ ਸੀਟ ਜਨਵਰੀ ਦੇ ਮਹੀਨੇ 'ਚ ਗੁਰਪ੍ਰੀਤ ਗੋਗੀ ਸਾਹਿਬ ਦਾ ਅਨਫੋਰਚੂਨੇਟ ਜਿਹੜਾ ਅਨਟਾਈਮਲੀ, ਬੇਟਾਈਮੀ ਜਿਹੜੀ ਉਹਨਾਂ ਦਾ ਦੇਹਾਂਤ ਹੋਇਆ, ਉਦੋਂ ਬਾਅਦ ਇਹ ਸੀਟ 6 ਮਹੀਨੇ 'ਚ ਕਰਾਉਣੀ ਕਾਨੂੰਨ ਦੇ ਤਹਿਤ ਜ਼ਰੂਰੀ ਹੁੰਦੀ ਹੈ। ਤੋਂ ਸਮਾਂ ਨੇੜੇ ਆ ਚੁੱਕਿਆ, ਜੂਨ ਦਾ ਮਹੀਨਾ ਸ਼ੁਰੂ ਹੋ ਗਿਆ ਅੱਜ ਤੇ ਚੋਣਾਂ ਡਿਕਲੇਅਰ ਹੋ ਗਈਆਂ ਹੋਈਆਂ, ਤੁਹਾਨੂੰ ਪਤਾ ਹੀ ਹੈ।
ਜੀ ਬਿਲਕੁਲ।
ਤੇ ਰਿਜ਼ਲਟ ਵੀ 23 ਨੂੰ ਆ ਜਾਣੇ ਆ ਤੇ ਉਹਦੀ ਕੈਂਪੇਨਿੰਗ ਫੁੱਲ ਸਵਿੰਗ ਤੇ ਸ਼ੁਰੂ ਹੋ ਚੁੱਕੀ ਹੈ। ਫੁੱਲ ਸਵਿੰਗ ਤਾਂ ਕਹਿ ਰਹੇ, ਪਹਿਲਾਂ ਪੂਰੀ ਸਵਿੰਗ ਨਹੀਂ ਸੀ, ਪੂਰੀ ਤੇਜ਼ੀ ਨਹੀਂ ਸੀਗੀ, ਕਿਉਂਕਿ ਕੱਲ ਤੱਕ ਜਿਹੜਾ ਨਾਂ ਹੀ ਨਹੀਂ ਸੀ ਬੀਜੇਪੀ ਵੱਲੋਂ ਡਿਕਲੇਅਰ ਕੀਤਾ ਗਿਆ। ਕਿਤੇ ਐਡਵੋਕੇਟ ਵਿਕਰਮ ਸਿੱਧੂ ਦਾ ਨਾਂ ਆਂਦਾ ਸੀਗਾ, ਕਿਤੇ ਕਿਸੇ ਰਾਸ਼ੀ ਅਗਰਵਾਲ ਮੈਡਮ ਦਾ ਨਾਂ ਆਂਦਾ ਸੀਗਾ, ਤੇ ਕਈ ਵਾਰ ਕਿਸੇ ਕੋਈ ਫਿਲਮ ਐਕਟਰ ਸੀਗਾ ਉਹਦਾ ਨਾਂ ਆਂਦਾ, ਜਿਹਨੂੰ ਲੁਧਿਆਣੇ ਕੋਈ ਜਾਣਦਾ ਵੀ ਨਹੀਂ ਸੀਗਾ। ਤੇ ਉਹ ਸਰਪ੍ਰਾਈਜ਼ ਬਣਿਆ ਹੋਇਆ ਸੀ। ਵੈਸੇ ਵੀ ਇਹ ਲੱਗਦਾ ਸੀ ਕਿ ਬੀਜੇਪੀ ਨੂੰ ਪੰਜਾਬ ਦੇ ਵਿੱਚ ਬਹੁਤਾ ਇੰਟਰਸਟ ਕਿਉਂ ਨਹੀਂ ਹੈਗਾ, ਚੱਕਰ ਕੀ ਆ? ਐਂਡ 'ਚ ਫਿਰ ਇਹ ਜਿਹੜੇ ਕਿ ਭਾਰਤ ਨਗਰ ਚੌਕ ਦੇ ਰਹਿਣ ਵਾਲੇ, ਮਗਰੋਂ ਇਹ ਫਤਿਹਗੜ੍ਹ ਸਾਹਿਬ ਦੇ ਰਹਿਣ ਵਾਲੇ ਆ ਜੀਵਨ ਗੁਪਤਾ ਸਾਹਿਬ ਤੇ ਪਿਛਲੇ 25 ਸਾਲਾਂ ਤੋਂ ਵੱਧ ਦੇ ਟਾਈਮ ਦੇ ਵਿੱਚ ਆਰਐਸਐਸ ਨਾਲ ਤੇ ਆਰਐਸਐਸ ਪੇਰੈਂਟ ਫਿਗਰ ਹੈਗੀ ਹੈ ਬੀਜੇਪੀ ਦੀ ਤੇ ਉਹਨਾਂ ਨਾਲ ਜੁੜੇ ਹੋਏ ਹੈਗੇ ਆ ਤੇ ਨਾਮ ਹੈ ਇਹਨਾਂ ਦਾ, ਔਰ ਇਹਨਾਂ ਨੇ ਆਪਣੀ ਟਿਕਟ ਲੈਣ 'ਚ ਕਾਮਯਾਬ ਹੋ ਗਏ।
ਜੀ, ਜੀ,
ਤੇ ਅੱਜ ਤੋਂ ਹੀ, ਕੱਲ ਰਾਤ ਤੋਂ ਹੀ ਸਰਗਰਮੀਆਂ ਜਿਹੜੀਆਂ ਹੈਗੀਆਂ ਬਿਲਕੁਲ ਫੁੱਲ ਸਵਿੰਗ ਜਿਹਨੂੰ ਕਹਿੰਦੇ, ਪੂਰੀ ਇਹਨਾਂ ਨੇ ਸਪੀਡ ਫੜ ਲਈ ਆ।
ਜੀ
ਸਿਆਸੀ ਜਿਹੜੀ ਗਤੀਵਿਧੀਆਂ ਦੀ ਸਪੀਡ ਪੂਰੀ ਤੇਜ਼ ਹੋ ਚੁੱਕੀ ਆ ਅੱਜ ਵੀ ਆਹ ਵੇਖਿਆ ਉੱਥੇ ਕਿ ਸੈਂਕੜਿਆਂ ਗੱਡੀਆਂ ਜਿਹੜੀਆਂ ਸੀਗੀਆਂ ਜੀਵਨ ਗੁਪਤਾ ਸਾਹਿਬ ਦੇ ਘਰ ਦੇ ਬਾਹਰ ਵੱਡੇ ਵੱਡੇ ਜਿਹੜੇ ਅਕਾਲੀ ਲੀਡਰ, ਅਕਾਲੀ ਤੋਂ ਮਤਲਬ ਹੈ ਜਿਹੜੇ ਅਕਾਲੀ ਦਲ ਨੂੰ ਛੱਡਿਆ ਸੀ ਜਿਨ੍ਹਾਂ ਨੇ, ਉਹ ਵੀ ਆਪਣੇ ਸਾਥੀਆਂ ਸਮੇਤ ਉਹਨਾਂ ਨੂੰ ਗਰੀਟ ਕਰਨ ਲਈ, ਉਹਨਾਂ ਨੂੰ ਸਪੋਰਟ ਕਰਨ ਲਈ, ਉਹਨਾਂ ਦਾ ਹੌਸਲਾ ਅਫਜ਼ਾਈ ਕਰਨ ਲਈ, ਉਹਨਾਂ ਨੂੰ ਆਪਣੀ ਸਪੋਰਟ ਲਈ ਉੱਥੇ ਇਕੱਠੇ ਹੋਏ ਤੇ ਆਪਣੀ ਕੈਂਪੇਨਿੰਗ ਦਾ ਉਹਨਾਂ ਨੇ ਆਗਾਜ਼ ਫਾਰਮਲੀ ਅੱਜ ਸ਼ੁਰੂ ਕਰ ਦਿੱਤਾ ਗਿਆ।
ਜੀ। ਜੀ, ਜੀ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਕਿੰਨਾ ਸਹੀ ਮੰਨਦੇ ਹੋ ਕਿ ਪਾਰਟੀ ਦੇ ਜਿਹੜੇ ਨੇਤਾ ਹੈਗੇ ਆ, ਠੀਕ ਹੈ, ਜਿਮਨੀ ਚੋਣ ਜਦੋਂ ਸਿਰ ਤੇ ਹੁੰਦੀ ਹੈ ਉਦੋਂ ਅਦਲ ਬਦਲ ਕਰਨੀ ਸ਼ੁਰੂ ਕਰ ਦਿੰਦੇ ਨੇ, ਤੇ ਇਹ ਇਹਨਾਂ ਦੇ ਵਿਚਕਾਰ ਜਿਹੜੇ ਅਦਲ ਬਦਲ ਕਰ ਰਹੇ ਨੇ, ਨੈਤਿਕਤਾ ਹੁੰਦੀ ਹੈ ਜਾਂ ਫਿਰ ਸਿਰਫ ਸਿਆਸੀ ਮਤਲਬ ਹੈ? ਇੱਕ ਪਾਸੇ ਤੁਸੀਂ ਦੇਖਦੇ ਹੋ ਕਿ ਕਿਸ ਤਰ੍ਹਾਂ ਜੇਕਰ ਅਸੀਂ ਸੰਜੀਵ ਅਰੋੜਾ ਜੀ ਦੀ ਗੱਲ ਕਰਦੇ ਹਾਂ, ਰਾਜ ਸਭਾ ਮੈਂਬਰ ਸੀਗੇ ਨੇ ਜਿਹੜੇ, ਠੀਕ ਹੈ, ਉਹ ਉਮੀਦਵਾਰ ਉਤਰੇ ਨੇ, ਤਾਂ ਉਹਨਾਂ ਨੇ ਕਿਹਾ ਕਿ ਜੀ ਮੈਂ ਉਹ ਸਾਰੇ ਕੰਮ ਆਮ ਆਦਮੀ ਪਾਰਟੀ ਨੇ ਕੀਤੇ ਹੈ ਜੋ ਕਿ ਇੰਨੇ ਸਾਲਾਂ ਤੋਂ ਵਿਰੋਧੀ ਧਿਰ ਦੇ ਜਿਹੜੀ ਸਰਕਾਰ ਹੈਗੀ ਹੈ ਉਹਨਾਂ ਨੇ ਨਹੀਂ ਕੀਤੇ, ਕਾਂਗਰਸ ਨੇ ਨਹੀਂ ਕੀਤੇ, ਨਾ ਭਾਜਪਾ ਨੇ ਕੁਝ ਕਰਕੇ ਦਿਖਾਇਆ ਹੈਗਾ ਸੂਬੇ ਦੇ ਵਿਚਕਾਰ, ਲੇਕਿਨ ਆਮ ਆਦਮੀ ਪਾਰਟੀ ਜਦੋਂ ਦੀ ਸੱਤਾ ਦੇ ਵਿੱਚ ਆਈ ਉਹਨਾਂ ਨੇ ਬਹੁਤ ਕੁਝ ਕੀਤਾ ਹੈ। ਦੂਜੇ ਪਾਸੇ ਅਸੀਂ ਦੇਖਦੇ ਹਾਂ ਕਿ ਕੜਵਲ ਸਾਹਿਬ ਵੀ ਆਪਣੇ ਘਰ ਵਾਪਸੀ ਕਰ ਜਾਂਦੇ ਨੇ ਤੇ ਉਸ ਤੋਂ ਬਾਅਦ ਕਾਂਗਰਸ ਦੇ ਵਿਚਕਾਰ ਇੱਕ ਵਾਰ ਫਿਰ ਫੁੱਟ ਪੈ ਗਈ ਹੈ। ਸਿਮਰਜੀਤ ਸਿੰਘ ਜੀ ਦਾ ਬਿਆਨ ਸਾਹਮਣੇ ਆ ਜਾਂਦਾ ਹੈ, ਉਹ ਕਹਿੰਦੇ ਨੇ ਜੀ ਪ੍ਰੋਟੋਕਾਲ ਹੀ ਕੋਈ ਉਹਦਾ ਕੋਈ ਧਿਆਨ ਹੀ ਨਹੀਂ ਰੱਖਿਆ ਗਿਆ ਹੈਗਾ। ਵੀ ਇਹ ਕਿਹੋ ਜਿਹੀ ਸਿਆਸਤ ਹੈ?
ਬਿਲਕੁਲ ਠੀਕ ਹੈ ਤੁਹਾਡੀ ਗੱਲ। ਰਹੀ ਗੱਲ ਸੰਜੀਵ ਅਰੋੜਾ ਸਾਹਿਬ ਦੀ, ਜੇ ਉਹਨਾਂ ਨੂੰ ਪੋਜੀਸ਼ਨ ਅਪਰ ਹਾਊਸ 'ਚ ਮਿਲੀ ਸੀਗੀ ਹਿੰਦੁਸਤਾਨ ਦੀ ਰਾਜ ਸਭਾ ਦੇ ਵਿੱਚ, ਜੇ ਉਹ ਨੋਮੀਨੇਟ ਕੀਤੇ ਗਏ ਸੀਗੇ, ਉਹਨਾਂ ਨੂੰ ਪਾਰਟੀ ਨੇ ਮਾਣ ਦਿੱਤਾ ਸੀਗਾ, ਉਹ ਕੰਮ ਕਰਦੇ ਨਜ਼ਰ ਵੀ ਆਏ ਆ ਚਾਹੇ ਏਅਰਪੋਰਟ ਦਾ ਮੁੱਦਾ ਲਾ ਲਓ ਜਾਂ ਹੋਰ ਕਾਫੀ ਸੈਂਟਰਲ ਗਵਰਨਮੈਂਟ ਰਿਲੇਟਡ ਮੁੱਦੇ ਲਾ ਲਓ।
ਜੀ।
ਖੂਬੀ ਉਹਨਾਂ ਦੀ ਇਹ ਹੈ ਕਿ ਉਹਨਾਂ ਦਾ ਜ਼ਬਾਨ ਤੇ ਬੜਾ ਕੰਟਰੋਲ ਆ
ਜੀ।
ਉਹ ਮੈਂ ਨਹੀਂ ਸੁਣਿਆ ਉਹਨਾਂ ਨੂੰ ਕਿ ਫਿਲਥੀ ਜਾਂ ਗੰਦੀ ਭਾਸ਼ਾ ਦਾ ਇਸਤੇਮਾਲ ਕਰਦੇ ਹੋਣ ਆਪਣੇ ਓਪੋਨੈਂਟ ਦੇ ਖਿਲਾਫ ਵੀ। ਤੇ ਖੁਦ ਰੱਜੇ ਪੁੱਜੇ ਬੰਦੇ ਆ, ਆਫੀਸ਼ੀਅਲੀ 350 ਕਰੋੜ ਦੇ ਤਾਂ ਮਾਲਕ ਆਫੀਸ਼ੀਅਲੀ ਹੈਗੇ ਹੈਗੇ ਆ। ਪੁਰਾਣੀ ਵੀ ਲੁਧਿਆਣੇ ਦੀ ਫੈਮਿਲੀ, ਪ੍ਰਾਨ ਅਰੋੜਾ ਸਾਹਿਬ ਇਹਨਾਂ ਦੇ ਫਾਦਰ, ਉਹਨਾਂ ਨੂੰ ਮਿਲਿਆ ਵੇਖਿਆ ਤੇ ਲੁਧਿਆਣੇ ਦੀ ਜਿਹੜੀਆਂ ਮੋਸਟ ਜਿਹੜੀਆਂ ਨਾਮੀ ਫੈਮਲੀਆਂ ਹੈਗੀਆਂ ਉਹਨਾਂ 'ਚ ਇਹਨਾਂ ਦਾ ਨਾਂ ਆਂਦਾ।
ਜੀ। ਜੀ,
ਤੇ ਸੈਂਟਰਲ ਗਵਰਨਮੈਂਟ ਰਿਲੇਟਡ ਮੁੱਦਿਆਂ ਨੂੰ ਚੱਕਦੇ ਆ ਰਹੇ ਆ, ਚਾਹੇ ਏਅਰਪੋਰਟ ਦਾ ਮੁੱਦਾ ਉਹਨਾਂ ਤੇ ਵੀ ਆਬਜ਼ਰਵ ਕੀਤਾ ਰੱਖਿਆ, ਹੋਰ ਕਾਫੀ ਜਿਹੜੇ ਟੈਕਸ, ਸੈਂਟਰਲ ਟੈਕਸ ਰਿਲੇਟਡ ਮੁੱਦੇ ਆ, ਸੈਂਟਰਲ GST ਦੇ ਮੁੱਦੇ, ਦੋ ਤਰ੍ਹਾਂ ਦੇ GSTਆਂ ਹੁੰਦੀਆਂ, ਉਹ ਵੀ ਚੱਕਦੇ ਆ ਰਹੇ ਹੈਗੇ ਆ। But he is a soft spoken man. ਕੋਈ ਐਲੀਗੇਸ਼ਨ ਇਹਨਾਂ ਤੇ ਇਹੋ ਜਿਹਾ ਹੈ ਨਹੀਂ ਵੀ ਕਿ ਸਰਕਾਰੀ ਜਿਹੜੀਆਂ ਕਰੋੜ ਰੁਪਈਆ ਜਾਂ ਜਿੰਨੇ ਕਰੋੜ ਰੁਪਏ ਐਮਪੀ ਦੇ ਕੋਟੇ ਚੋਂ ਆਉਂਦਾ ਜਾਂ ਉਹਨਾਂ ਚੋਂ ਇਹਨਾਂ ਨੇ ਕੋਈ ਫੰਡਸ ਦੀ ਮਿਸਯੂਜ਼ ਕੀਤੀ ਹੋਈ ਨਹੀਂ, ਕਿਉਂਕਿ ਮਨਾਹੀ ਹੈ ਕਿ ਜਿਹੜਾ ਐਮਪੀ ਨੂੰ ਜਿਹੜਾ ਫੰਡ ਮਿਲੇਗਾ ਉਹ ਸੈਲਫ ਜਾਂ ਆਪਣੇ ਫੈਮਿਲੀ ਮੈਂਬਰ ਦੀ ਗਲੋਰੀਫਿਕੇਸ਼ਨ ਜਾਂ ਉਹਨਾਂ ਨੂੰ ਚਮਕਾਉਣ ਵਾਸਤੇ ਨਹੀਂ ਲਾਏਗਾ। ਸੋ ਇਹਨਾਂ ਨੇ ਆਪਣੇ ਫੈਮਿਲੀ ਮੈਂਬਰਾਂ ਨੂੰ ਚਮਕਾਉਣ ਵਾਸਤੇ ਜਿਹੜਾ ਸੈਂਟਰਲ ਗਵਰਨਮੈਂਟ ਦਾ ਫੰਡ ਨਹੀਂ ਲਾਇਆ ਤੇ ਪੈਸੇ ਖਾਣ ਦਾ ਤਾਂ ਇਹਨਾਂ ਦੇ ਐਲੀਗੇਸ਼ਨ ਨਹੀਂ ਹੈ।
ਜੀ।
ਹੁਣ ਉਸ ਤੋਂ ਬਾਅਦ ਗੱਲ ਕਰ ਰਹੇ ਨੇ ਭਾਰਤ ਭੂਸ਼ਣ ਆਸ਼ੂ ਸਾਹਿਬ ਦੀ।
ਜੀ।
ਆਸ਼ੂ ਸਾਹਿਬ ਜਿਹੜਾ ਉਹਨਾਂ ਤੇ ਐਲੀਗੇਸ਼ਨ ਲੱਗੇ ਕਿ ਇਹਨਾਂ ਨੇ ਹਜ਼ਾਰਾਂ ਕਰੋੜ ਦਾ ਘੁਟਾਲਾ ਕੀਤਾ ਤੇ ਕਈ ਮਹੀਨੇ ਜੇਲ੍ਹ 'ਚ ਵੀ ਰਹਿ ਕੇ ਆਏ।
ਜੀ ਬਿਲਕੁਲ।
ਤੇ ਵੱਡੀ ਕੰਟਰੋਵਰਸੀ ਸੀ ਔਰ ਈਡੀ ਨੂੰ ਵੀ ਜਵਾਬਦੇਹੀ ਦੇਣੀ ਪਈ, ਵਾਹਵਾ ਲੰਮਾ ਸਮਾਂ ਜੇਲ੍ਹ 'ਚ ਇਹਨਾਂ ਨੇ ਕੱਟਿਆ। ਹੁਣ ਸਵਾਲ ਇਹ ਹੈ ਕਿ ਆਸ਼ੂ ਸਾਹਿਬ ਨੇ ਜਦੋਂ ਨੋਮੀਨੇਸ਼ਨ ਫਾਈਲ ਕੀਤੀ ਤੇ ਉੱਥੇ ਪ੍ਰਤਾਪ ਸਿੰਘ ਬਾਜਵਾ ਸਾਹਿਬ ਕਿੱਥੇ ਸੀ? ਚੰਨੀ ਸਾਹਿਬ ਸੀਗੇ, ਰਾਣਾ ਗੁਰਜੀਤ ਸੀਗੇ।
ਜੀ ਬਿਲਕੁਲ।
ਔਰ ਜੇ ਮੀਡੀਆ ਦੇ ਵਿੱਚ ਹਾਈਲਾਈਟ ਹੋਏ ਆ ਤੇ ਚੰਨੀ ਸਾਹਿਬ ਹੋਏ ਆ, ਤੇ ਜਿਹੜੇ ਲੁਧਿਆਣੇ ਦੋ ਪ੍ਰੋਮੀਨੈਂਟ ਲੀਡਰਸ ਹੈਗੇ ਆ, ਸਿਮਰਜੀਤ ਸਿੰਘ ਬੈਂਸ ਸਾਹਿਬ ਤੇ ਬਲਵਿੰਦਰ ਸਿੰਘ ਬੈਂਸ ਸਾਹਿਬ ਜਿਨ੍ਹਾਂ ਨੂੰ ਪੰਜਾਬ ਸਾਰਾ ਜਗਤ, ਪੰਜਾਬ ਦਾ ਖਿੱਤਾ ਤੇ ਇੰਟਰਨੈਸ਼ਨਲ ਜਿਹੜਾ ਸਪੈਸ਼ਲੀ ਪੰਜਾਬੀ ਤੇ ਸਿੱਖ ਕਮਿਊਨਿਟੀ ਬੈਂਸ ਬ੍ਰਦਰਸ ਦੇ ਨਾਂ ਤੇ ਜਾਣਦੀ ਆ, ਉਹ ਕਵਰੇਜ ਉਹਨਾਂ ਦੀ ਸਾਨੂੰ ਐਂਟੀਸਪੇਸ਼ਨ ਹੁੰਦੀ ਸੀ ਕਿ ਇਹਨਾਂ ਦੀ ਜਿਹੜੀ ਕਵਰੇਜ ਹੈ ਉਹ ਥੋੜ੍ਹੀ ਜਿਹੀ ਮਿਸਿੰਗ ਲੱਗੀ ਮੈਨੂੰ।
ਜੀ ਬਿਲਕੁਲ, ਜੀ, ਜੀ।
ਸੋ ਕੁਝ ਐਂਟੀਸਪੇਸ਼ਨ ਅਸੀਂ ਮੈਂ ਕਰ ਨਹੀਂ ਰਿਹਾ ਸੀ, ਕੁਛ ਨਾ ਕੁਛ ਹੈ ਜਿਹਾ। ਫਿਰ ਉਹ ਤੋਂ ਬਾਅਦ ਨਵੀਂ ਡਿਵੈਲਪਮੈਂਟ ਹੋਰ ਹੋ ਜਾਂਦੀ ਆ ਕਿ ਆਮ ਆਦਮੀ ਦੇ ਦੋ ਲੀਡਰ ਕਰਨ ਵੜਿੰਗ ਤੇ ਕਮਲਜੀਤ ਕੜਵਲ ਜਿਨ੍ਹਾਂ ਨੇ 2024 ਦੀਆਂ ਪਾਰਲੀਮੈਂਟਰੀ ਜਿਹੜੀਆਂ ਇਲੈਕਸ਼ਨ ਸੀਗੇ, ਚੋਣਾਂ ਸੀਗੀਆਂ, ਉਹਦੇ ਵਿੱਚ ਜਿਹੜੇ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਜਿਹੜੇ ਜੇਤੂ ਸੀਗੇ, ਉਹਨਾਂ ਦੀ ਡਟ ਕੇ ਵਿਰੋਧਤਾ ਕੀਤੀ ਤੇ ਉਹਨਾਂ ਨੂੰ ਹਰਾਉਣ ਦੀ ਕੋਈ ਕਸਰ ਨਹੀਂ ਛੱਡੀ।
ਜੀ,
ਹਾਲਾਂਕਿ ਬੈਂਸ ਬ੍ਰਦਰਜ਼ ਦੇ ਇਲਾਕਿਆਂ ਤੋਂ ਬਹੁਤ ਜ਼ਿਆਦਾ ਇਹਨਾਂ ਨੂੰ ਟਿਕਟਾਂ ਜਿਹੜੀਆਂ ਵੋਟਾਂ ਮਿਲੀਆਂ ਸੋ ਇਸ ਕਰਕੇ ਬੈਂਸ ਬ੍ਰਦਰਜ਼ ਦਾ ਸਿੱਧਾ ਸਿੱਧਾ ਐਲੀਗੇਸ਼ਨ ਹੈਗਾ ਕਿ ਜਿਹੜਾ ਇਹਨਾਂ ਦੀ ਕਾਂਗਰਸ 'ਚ ਵਾਪਸੀ ਕਰਾਈ ਗਈ ਹੈ।
ਜੀ।
ਇਹ ਪ੍ਰੋਟੋਕਾਲ ਨੂੰ ਬ੍ਰੇਕ ਕੀਤਾ ਗਿਆ ਸੋ ਬੈਂਸ ਸਾਹਿਬ, ਲੌਜੀਕ ਤਾਂ ਉਹਨਾਂ ਦੀ ਗੱਲ ਠੀਕ ਹੈਗੀ ਆ ਕਿ ਜਾਂ ਜਿਹੜਾ ਕੋਈ ਪ੍ਰਧਾਨ ਹੋਏਗਾ ਉਹਦੀ, ਜਦੋਂ ਰਾਜਾ ਵੜਿੰਗ ਸਾਹਿਬ ਨਾਲ ਗੱਲ ਕੀਤੀ ਗਈ ਤੇ ਉਹ ਕਹਿੰਦੇ ਮੈਨੂੰ ਇਸ ਗੱਲ ਦਾ ਗਿਆਨ ਨਹੀਂ ਸੀ ਕਿ ਕਮਲਜੀਤ ਕੜਵਲ ਤੇ ਕਰਨ ਵੜਿੰਗ, ਜਿਹੜਾ ਦਾਖਾ ਕਨਸਟੀਚੁਐਂਸੀ ਤੋਂ ਆਮ ਆਦਮੀ ਦੇ ਇੰਚਾਰਜ ਸੀਗੇ, ਉਹਨਾਂ ਦੇ ਕਾਂਗਰਸ ਦੇ ਵਿੱਚ ਰੀਜੁਆਇਨਿੰਗ ਕਰਾਈ ਗਈ ਵਿਦਆਊਟ ਮਾਈ ਕੰਸੈਂਟ।
ਜੀ। ਜੀ ਜੀ
ਤੇ ਅੱਗੋਂ ਇਹ ਕਹਿੰਦੇ ਆ ਆਸ਼ੂ ਸਾਹਿਬ ਕਿ ਜੇ ਉਹ ਆਣਗੇ ਤੇ ਮੈਨੂੰ ਮਦਦ ਮਿਲੇਗੀ, ਤੇ ਅਸੀਂ ਜਿਹੜੇ ਪੰਜਾਬ ਦੇ ਕਾਂਗਰਸ ਦੇ ਪ੍ਰਭਾਰੀ ਹੈਗੇ ਪੂਰਵ ਮੁੱਖ ਮੰਤਰੀ ਜਿਹੜੇ ਛੱਤੀਸਗੜ੍ਹ ਦੇ ਭੂਪੇਸ਼ ਬਘੇਲ, ਅਸੀਂ ਉਹਨਾਂ ਨੂੰ ਇਨਫੋਰਮ ਕਰਤਾ ਸੀਗਾ ਸੋ ਇਹ ਲੌਜੀਕ ਨਹੀਂ ਬਣਦਾ।
ਜੀ।
ਅੱਜ ਉੱਠ ਕੇ ਕੰਪਨੀ ਦਾ ਜੇ ਕੋਈ ਮੈਨੇਜਰ ਕਵੇ ਕਿ ਮੈਂ ਟਾਟਾ ਦੇ ਮਾਲਕ ਨੂੰ ਇਨਫੋਰਮ ਕਰਤਾ ਸੀਗਾ, ਤੂੰ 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 ਸੀਈਓ, ਤੂੰ ਬਹਿ ਜਾ ਆਰਾਮ ਨਾਲ।
ਜੀ ਬਿਲਕੁਲ।
ਤੋ ਇਹ ਲੌਜੀਕਲ ਮੇਰੇ ਸਮਝ ਤਾਂ ਲੱਗਾ ਨਹੀਂ। ਪ੍ਰੋਟੋਕਾਲ ਵੀ ਕੋਈ ਚੀਜ਼ ਹੁੰਦੀ ਹੈ, ਘਰਾਂ 'ਚ ਵੀ ਗੱਲ ਹੁੰਦੀ ਹੈ ਨਾ ਜੀ।
ਬਿਲਕੁਲ ਸਹੀ।
ਸੋ ਇਹ ਪ੍ਰੋਟੋਕਾਲ ਤਾਂ ਬ੍ਰੇਕ ਲੱਗਦਾ ਹੋਇਆ ਤੇ ਬੈਂਸ ਸਾਹਿਬ ਦਾ ਲੌਜੀਕ ਜਿਹੜਾ ਹੈਗਾ ਉਹ ਠੀਕ ਹੈ ਕਿ at least they should have taken into the confidence, at least they are, if they know, at least Raja Warring Sahab should have been categorically taken into the confidence before joining the Kamaljit Kadwal and Mr.
ਜੀ ਜੀ
Warring. ਇਹਨੇ ਦੋਹਾਂ ਦੀ ਜੁਆਇਨਿੰਗ ਕਰਨ ਤੋਂ ਪਹਿਲਾਂ ਜੇ ਇਹਨਾਂ ਦੀ ਫਾਰਮਲ ਕੰਸੈਂਟ ਲੈ ਲੈਂਦੇ ਤਾਂ ਹੋਰ ਜ਼ਿਆਦਾ ਲੋਕਾਂ ਅੱਗੇ ਇੰਪ੍ਰੈਸ਼ਨ ਇਹ ਜਾਣਾ ਸੀਗਾ।
ਜੀ
ਹੁਣ ਉਲਟਾ ਇੰਪ੍ਰੈਸ਼ਨ, ਪਬਲਿਕ ਦੀ ਪਰਸੈਪਸ਼ਨ ਇਹ ਜਾ ਰਹੀ ਆ ਕਿ ਆਪਸ 'ਚ ਹੀ ਇਹ ਆਪਸ 'ਚ ਜਿਹੜੇ ਏਡੇ ਏਡੇ ਵੱਡੇ ਲੀਡਰ ਹੈ, ਇਹ ਇੱਕ ਦੂਜੇ ਦੀਆਂ ਜੜ੍ਹਾਂ ਨੂੰ ਤੇਲ ਦੇਣ ਤੇ ਲੱਗੇ ਹੋਏ ਆ, ਤੇ ਇਸ ਕਰਕੇ ਇਹਦਾ ਇੰਪ੍ਰੈਸ਼ਨ ਥੋੜਾ ਜਿਹਾ ਨਹੀਂ ਨੁਕਸਾਨ ਵੱਲ ਦੇਖਿਆ ਜਾ ਸਕਦਾ। ਜੇ ਕਈ ਵਾਰੀ ਘਰਾਂ 'ਚ ਲੜਾਈਆਂ ਹੁੰਦੀਆਂ, ਜੇ ਮਹੱਲੇ ਤੱਕ ਆਵਾਜ਼ਾਂ ਜਾਣ ਲੱਗ ਜਾਣ ਤਾਂ ਉਹਦਾ ਇੰਪ੍ਰੈਸ਼ਨ ਚੰਗਾ ਨਹੀਂ। ਸੋ ਆਵਾਜ਼ਾਂ ਮਹੱਲਿਆਂ ਤੱਕ ਜਾਣ ਲੱਗ ਗਈਆਂ, ਘਰ ਦਾ ਜੇ ਘਰ ਦੀ ਗੱਲ ਘਰ ਟੇਬਲ 'ਚ ਬਹਿ ਕੇ ਹੋ ਜਾਂਦੀ ਤੇ ਜ਼ਿਆਦਾ ਵਧੀਆ ਹੁੰਦੀ।
ਜੀ ਸਰ, ਇੱਕ ਪਾਸੇ ਜਿੱਥੇ ਚਲੋ ਜਿਮਨੀ ਚੋਣਾਂ ਹੈਗੀਆਂ ਨੇ, ਹਰ ਪਾਰਟੀ ਆਪਣਾ ਪੂਰਾ ਜ਼ੋਰ ਲਗਾ ਰਹੀ ਹੈ, ਖਾਸ ਕਰਕੇ ਜੇਕਰ ਸੱਤਾ ਸਰਕਾਰ ਦੀ ਗੱਲ ਕਰੀਏ ਤਾਂ ਪੂਰੀ ਤਰੀਕੇ ਦੇ ਨਾਲ ਤਿਆਰੀਆਂ ਦੇ ਵਿੱਚ ਜੁਟੀ ਹੋਈ ਹੈ, ਤੇ ਉੱਥੇ ਹੀ ਆਮ ਆਦਮੀ ਪਾਰਟੀ ਲਈ ਮੁਸ਼ਕਲਾਂ ਵੀ ਵਧਦੀਆਂ ਨਜ਼ਰ ਆ ਰਹੀਆਂ ਨੇ। ਜਿਸ ਤਰ੍ਹਾਂ ਕਿ ਦੱਸ ਦਈਏ ਕਿ ਅਮਨ ਅਰੋੜਾ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਉਹਨਾਂ ਦੇ ਜਿਹੜੇ ਖਾਸਮ ਖਾਸ ਸੀਗੇ ਮਹੇਸ਼ ਮਖੀਜਾ ਜੀ, ਉਹਨਾਂ ਦੇ ਵਿਜੀਲੈਂਸ ਦੀ ਰੇਡ ਪਈ ਸੀਗੀ, ਉਹਨਾਂ ਦੀ ਵੀ ਗ੍ਰਿਫਤਾਰੀ ਹੋਈ ਹੈ। ਤੇ ਅਜਿਹੇ ਦੇ ਵਿਚਕਾਰ ਇਹ ਵੀ ਕਿਹਾ ਜਾ ਰਿਹਾ ਕਿ ਹੁਣ ਦਿੱਲੀ ਲੌਬੀ ਨੂੰ ਪੰਜਾਬ ਛੱਡਣਾ ਪਵੇਗਾ। ਤਾਂ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਸੱਤਾ ਸਰਕਾਰ ਹੁਣ ਕਿੰਨੇ ਕੁ ਮਤਲਬ ਉਹ ਸੁਰੱਖਿਅਤ ਹੈ?
ਦੇਖੋ, ਗੱਲ ਰਹੀ ਸੁਰੱਖਿਆ ਦੀ।
ਜੀ।
ਸੁਰੱਖਿਆ ਦੀ ਗੱਲ ਰਹੀ, ਗੱਲ ਜਿਹੜਾ ਜਲੰਧਰ ਤੋਂ ਰਮਨ ਅਰੋੜਾ ਐਮਐਲਏ ਸੀਗੇ ਉਹਨਾਂ ਦੀ ਗ੍ਰਿਫਤਾਰੀ ਹੋਈ।
ਜੀ,
ਉਹ ਤਾਂ ਸਾਰੀ ਦੁਨੀਆ ਨੂੰ ਪਤਾ ਹੈ ਵੀ ਉਹ ਪਹਿਲਾਂ ਭਜਨ ਮੰਡਲੀ ਸੀ, ਧਾਰਮਿਕ ਬੰਦੇ ਸੀਗੇ ਤੇ ਭਜਨ ਗਾਉਂਦੇ ਸੀਗੇ, ਤੇ ਮੁੜ ਕੇ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ ਟਾਊਨ ਪਲਾਨਰ ਹੁੰਦੇ ਆ, ਉਹਨਾਂ ਨੂੰ ਘਰ ਬਿਠਾ ਕੇ ਕਹਿੰਦੇ ਸੀ, ਲੱਭ ਕਿਹੜੀ ਕਿਹੜੀਆਂ ਜਿਹੜੀਆਂ ਬਿਲਡਿੰਗਾਂ ਹੈਗੀਆਂ, ਇਹਨਾਂ ਦੇ ਬਿਲਡਿੰਗ ਦੇ ਬਾਇਲਾਜ਼ ਜਿਹੜੇ ਹੁੰਦੇ ਆ, ਬਈ ਬਿਲਡਿੰਗ ਨਕਸ਼ੇ ਦੇ ਮੁਤਾਬਕ ਹੈਗੀ ਹੈ ਕਿ ਨਹੀਂ ਹੈਗੀ, ਜੇਕਰ ਟੁੱਟਣ ਵਾਲੀ ਹੈ ਤੇ ਢਹਿ ਨਾ ਜਾਵੇ। ਸੋ ਜੇ ਬਹਾਨੇ ਕੱਢਣੇ ਤੇ ਹਜ਼ਾਰ। ਸੋ ਜਿਵੇਂ ਪੰਜਾਬ ਪੁਲਿਸ ਬਾਰੇ ਸਟਾਰ ਮਾਨ ਸਾਹਿਬ ਵੀ ਕਰਦੇ ਰਹੇ ਆ, ਉਹ ਕਹਿੰਦੇ ਤੇਰੇ ਗੱਡੀ ਦੇ ਕਾਗਜ਼ ਹੈਗੇ? ਹੈਗੇ ਆ ਜੀ। ਫਿਰ ਕਹਿੰਦੇ ਤੇਰੇ ਇੰਸ਼ੋਰੈਂਸ ਹੈਗਾ? ਹੈਗੀ ਹੈ ਜੀ। ਲਾਇਸੈਂਸ? ਕਹਿੰਦਾ ਉਹ ਵੀ ਹੈਗਾ ਜੀ। ਫਿਰ ਕਹਿੰਦੇ ਸ਼ੀਸ਼ਾ ਨਹੀਂ ਸਾਈਡ ਦਾ ਹੈਗਾ ਜੀ। ਉਹ ਕਹਿੰਦਾ ਉਹ ਵੀ ਲੱਗਾ ਹੋਇਆ ਜੀ। ਨਹੀਂ, ਕਹਿੰਦਾ ਨਜ਼ਰ ਠੀਕ ਨਹੀਂ ਆ ਰਿਹਾ ਸ਼ੀਸ਼ੇ 'ਚ। ਸੋ ਇਦਾਂ ਦੀ ਉਹ ਕਰਕੇ ਪੈਸੇ ਪੂਏ ਇਕੱਠੇ ਕਰਦੇ ਰਹੇ। ਪੈਸੇ ਐਡੀ ਵੱਡੀ ਰਕਮ ਘਰਾਂ 'ਚ ਤਾਂ ਰੱਖਦੇ ਨਹੀਂ ਲੋਕ, ਡਰ ਸੌ ਤਰ੍ਹਾਂ ਦੇ ਹੁੰਦੇ ਆ। ਤੇ ਇਹ ਉਹ ਫਿਰ ਆਪਣੇ ਜਿਹੜਾ ਉਹਦਾ ਕੁੜਮ ਆ ਮਿਸਟਰ ਮਦਾਨ, ਉਹਨਾਂ ਦੇ ਕੋਲ ਵੀ ਉਹਨਾਂ ਦੀ ਵੀ ਛਾਪੇਮਾਰੀ ਹੋਈ ਤੇ ਬਦਨਾਮੀ ਤਾਂ ਹੋਈ, ਪਰ ਇਹਦੇ ਨਾਲ ਇਹਨਾਂ ਨੇ ਇਹ ਕਹਿਤਾ ਕਿ ਦੇਖੋ ਅਸੀਂ ਇਹੋ ਜਿਹੀ ਪਾਰਟੀ ਆ, ਅਸੀਂ ਆਪਦਾ ਵੀ ਬੰਦਾ ਬਖਸ਼ਦੇ ਨਹੀਂ। ਪਤਾ ਨਹੀਂ ਹੁਣ ਮੈਨੂੰ ਨਹੀਂ ਸਮਝ ਲੱਗੀ ਕਿ ਕਟਾਰੂ ਚੱਕ ਸਾਹਿਬ ਤੇ ਵੀ ਐਲੀਗੇਸ਼ਨ ਸੀਗੇ ਕਿਸੇ ਬੱਚੇ ਨਾਲ ਬਦਫੈਲੀ ਕਰਦੇ ਐਲੀਗੇਸ਼ਨ ਸੀਗੇ ਜੋ ਮਜੀਠੀਆ ਸਾਹਿਬ ਲਾਉਂਦੇ ਆ। ਮਜੀਠੀਆ ਸਾਹਿਬ ਤੇ ਕਟਾਰੂ ਚੱਕ ਅੱਜ ਕੱਲ ਇੱਕ ਦੂਜੇ ਦੇ ਖਿਲਾਫ ਬਹੁਤ ਬਿਆਨਬਾਜ਼ੀ ਕਰਦੇ, ਅਦਾਲਤ ਜਾਣ ਦੀ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ। ਮਜੀਠੀਆ ਸਾਹਿਬ ਕਹਿੰਦੇ ਕਟਾਰੂ ਚੱਕ ਸਾਹਿਬ ਮਾਈਨਿੰਗ ਕਰਾ ਰਹੇ ਹੈਗੇ ਆ। ਸੋ ਰੋਜ਼ ਐਲੀਗੇਸ਼ਨ ਲੱਗਦੇ ਆ। ਸੋ ਜਿਹੜੀ ਮੈਚੁਰਿਟੀ ਲੈਵਲ ਹੈਗਾ ਆਮ ਆਦਮੀ ਪਾਰਟੀ ਦਾ, ਕੁਝ ਮੁੱਦਿਆਂ ਤੇ ਠੀਕ ਵੀ ਜਾ ਰਹੇ ਹੈਗੇ ਆ। ਜਿੱਥੇ ਤੱਕ ਬਹੁਤ ਵੱਡੀ ਡਿਵੈਲਪਮੈਂਟ ਇਹਨਾਂ ਨੇ ਕੀਤੀ ਆ, ਪੰਜਾਬ ਦੇ ਹਜ਼ਾਰਾਂ ਜਿਹੜੇ ਇੰਡਸਟਰੀਅਲ ਪਲਾਟ ਸੀਗੇ ਉਹਨਾਂ ਦੀ ਕਲੱਬਿੰਗ ਤੇ ਡੀ ਕਲੱਬਿੰਗ ਇਹਨਾਂ ਅਪਰੂਵ ਕਰਤੀ। ਸੋ ਬਹੁਤ ਵੱਡਾ ਮੁੱਦਾ ਸੀਗਾ ਕਿ ਲੋਕ ਤੜਫਦੇ ਸੀਗੇ ਇੰਡਸਟਰੀਲਿਸਟ ਕਿ ਸਾਡੇ ਪਲਾਟ ਨੂੰ ਸਿਰਫ ਇੱਕ ਕੰਮ ਲਈ ਕਿਉਂ ਅਲਾਉ ਕੀਤਾ ਜਾ ਰਿਹਾ। ਅਸੀਂ ਜੇ ਕੁਝ ਪਲਾਟ ਦੇ ਹਿੱਸੇ 'ਚ ਮਸ਼ੀਨਰੀ ਤਕਨੀਕ ਬਦਲ ਗਈ ਆ, ਅਸੀਂ ਜੇ ਕੁਝ ਹਿੱਸਾ ਰੈਂਟ ਆਊਟ ਕਰ ਦਈਏ ਜਾਂ ਉਹਦੇ ਅੰਦਰ ਕੋਈ ਤਬਦੀਲੀ ਕਰ ਦਈਏ, ਸਾਨੂੰ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਸੋ ਫਿਰ ਜਦੋਂ ਇਹ ਮੁੱਦਾ ਕੇਜਰੀਵਾਲ ਸਾਹਿਬ ਦੇ ਧਿਆਨ 'ਚ ਆਇਆ ਤੇ ਵੱਡੀ ਰਿਲੀਫ ਇੰਡਸਟਰੀਜ਼ ਨੂੰ ਦਿੱਤੀ ਗਈ। ਨਾਲ ਦੀ ਨਾਲ ਕਿਸਾਨ ਮੋਰਚੇ ਤੋਂ ਪਹਿਲਾਂ ਚੱਕਿਆ, ਕਿਉਂਕਿ ਜਿਹੜੀ ਲੁਧਿਆਣਾ ਵੈਸਟ ਹੈ ਇਹਦੇ ਅੰਦਰ ਅਰਬਨਾਈਟ ਸ਼ਹਿਰੀ ਤਬਕਾ ਜ਼ਿਆਦਾ ਪਿੰਡ ਨਹੀਂ ਪੈਂਦੇ ਇਹਦੇ 'ਚ, ਸ਼ਹਿਰੀ ਤਬਕਾ ਜ਼ਿਆਦਾ, ਪੜ੍ਹਿਆ ਲਿਖਿਆ ਤਬਕਾ ਜ਼ਿਆਦਾ ਤੇ ਅਵੇਅਰਡ ਜਿਹਨੂੰ ਜਾਗਰੂਕ ਤਬਕਾ ਜ਼ਿਆਦਾ, ਤੇ ਵੱਡੇ ਵੱਡੇ ਲੀਡਰ ਸਾਰੀਆਂ ਪਾਰਟੀਆਂ ਦੇ ਮੈਨੂੰ ਸੜਕਾਂ ਤੇ ਵੇਖਣ 'ਚ ਨਜ਼ਰ ਆ ਰਹੇ ਆ। ਤੇ ਕੱਲ ਤਾਂ ਮੈਂ ਧੁੱਪੇ ਵੇਖਦਾ ਪਿਆ ਸੀਗਾ ਕਿ ਬਹੁਤ ਵੱਡਾ ਲੀਡਰ ਰਾਣਾ ਗੁਰਜੀਤ, ਉਹ ਵੀ ਧੁੱਪ 'ਚ ਤੁਰੇ ਜਾਂਦੇ ਪਏ ਸੀ ਮਾਲਟਨ ਐਕਸਟੈਂਸ਼ਨ 'ਚ। ਫਿਰ ਰਹੀ ਗੱਲ ਬੀਜੇਪੀ ਵੱਲੋਂ ਵੱਡੇ ਵੱਡੇ ਲੀਡਰ, ਕਿਉਂਕਿ ਇਹ ਬੀਜੇਪੀ 'ਚ ਮੰਡਲ ਹੁੰਦੇ ਆ, ਡਿਵੀਜ਼ਨਸ ਜਿਹਨੂੰ ਕਹਿ ਲਓ ਤੇ ਲੁਧਿਆਣਾ ਜਿਹੜੀ ਵੈਸਟ 'ਚ ਪੰਜ ਮੰਡਲ ਹੈ, 5 ਡਿਵੀਜ਼ਨਸ, ਤੇ ਪੰਜਾਂ ਡਿਵੀਜ਼ਨਾਂ ਦੇ ਵਿੱਚ ਦੋ ਦੋ ਸੀਨੀਅਰ ਵਜ਼ੀਰ, ਫਾਰਮਰ ਵਜ਼ੀਰ, ਪੜ੍ਹੇ ਲਿਖੇ ਤਕੜੇ ਤਕੜੇ ਵਜ਼ੀਰਾਂ ਦੀ ਡਿਊਟੀਆਂ ਲੱਗੀਆਂ।
ਜੀ,
ਤੁਸੀਂ ਯਕੀਨ ਕਰਿਓ, ਭਾਰਤ ਨਗਰ ਚੌਂਕ ਜੀਵਨ ਸ਼ਰਮਾ ਸਾਹਿਬ ਰਹਿੰਦੇ ਆ ਉੱਥੇ ਪੰਜਾਬ ਦੇ ਬਹੁਤ ਵੱਡੇ ਬੀਜੇਪੀ ਦੇ ਫਾਰਮਰ ਪ੍ਰਧਾਨ ਤੇ ਸਿਟਿੰਗ ਬੀਜੇਪੀ ਦੇ ਐਮਐਲਏ ਪਠਾਨਕੋਟ ਤੋਂ ਅਸ਼ਵਨੀ ਸ਼ਰਮਾ ਸਾਹਿਬ, ਉਹਨਾਂ ਦੀ ਰਿਹਾਇਸ਼ ਪੱਕੀ ਉੱਥੇ ਕਰ ਦਿੱਤੀ ਗਈ ਆ।
ਜੀ,
ਉਹ ਘਰ ਡੋਰ ਟੂ ਡੋਰ ਕੈਂਪੇਨਿੰਗ ਕਰ ਰਹੇ, ਲੋਕਾਂ ਨੂੰ ਕਨਵਿੰਸ ਕਰ ਦਿੱਤੇ ਆ। ਮਨੋਰੰਜਨ ਕਾਲੀਆ ਸਾਹਿਬ ਨੂੰ ਰਿਸ਼ੀ ਨਗਰ ਦਾ ਇਲਾਕਾ ਦੇ ਦਿੱਤਾ ਗਿਆ, ਜਗਮੋਹਨ ਰਾਜੂ ਸਾਹਿਬ ਉਹਨਾਂ ਦੇ ਨਾਲ ਹੈਗੇ ਆ। ਹੋਰ ਵੱਡੇ ਵੱਡੇ ਵਜ਼ੀਰ, ਫਾਰਮਰ ਵਜ਼ੀਰ, ਉਹ ਦੋ ਦੋ ਵੱਡੇ ਸੀਨੀਅਰ ਲੀਡਰ ਪੰਜ ਡਿਵੀਜ਼ਨਾਂ ਦੇ ਵਿੱਚ ਖੁਦ ਕੈਂਪ ਕਰਕੇ ਜੀਵਨ ਗੁਪਤਾ ਤੇ ਆਪਣੀ ਪਾਰਟੀ ਲਈ ਲੋਕਾਂ ਦੀ ਸੀਰੀਅਸ ਮੈਨਰ ਨਾਲ ਕੈਂਪੇਨਿੰਗ ਸ਼ੁਰੂ ਕਰ ਰਹੇ ਆ। ਹਾਲਾਂਕਿ ਪੰਜਾਬ ਬੀਜੇਪੀ ਵਾਸਤੇ ਸ਼ੁਰੂ ਤੋਂ ਬਹੁਤ ਔਖੀ ਸਟੇਟ ਰਹੀ ਆ ਲੇਕਿਨ ਫਿਰ ਵੀ ਜਿਹੜਾ ਇਹਨਾਂ ਦਾ ਮਿਹਨਤ ਦਾ ਲੈਵਲ ਹੈ, ਕਿਉਂਕਿ ਇਹ ਪਾਰਟੀ ਇਹ ਆਈਡੀਓਲੋਜੀਕਲ ਪਾਰਟੀ ਹੈ, ਕਿ ਰਾਹ ਜਾਂਦੀ ਪਾਰਟੀ ਨਹੀਂ ਬਣ ਗਈ ਇਹ ਪਹਿਲਾਂ ਇਸ ਪਾਰਟੀ ਦਾ ਨਾਂ ਬੀਜੇਪੀ ਨਹੀਂ ਹੁੰਦਾ ਸੀਗਾ, ਜਨਸੰਘ ਹੁੰਦਾ ਸੀਗਾ ਫਿਰ 1980 ਦੇ ਕਰੀਬ ਇਹਨਾਂ ਦਾ ਨਾਮ ਬਦਲਿਆ ਤੇ ਫਾਊਂਡਰ ਮੈਂਬਰਾਂ ਤੋਂ ਦੇ ਵਿੱਚੋਂ ਅਡਵਾਨੀ ਸਾਹਿਬ, ਵਾਜਪਾਈ ਸਾਹਿਬ, ਮੋਦੀ ਸਾਹਿਬ, ਇਹ ਸਾਰੇ ਸੀਗੇ।
ਜੀ, ਜੀ। ਜੀ। ਜੀ,
ਕਿਉਂਕਿ ਜਦੋਂ 77 ਦੇ ਵਿੱਚ ਸਾਹਿਬਾ ਇੰਦਰਾ ਗਾਂਧੀ ਸਾਹਿਬਾ ਨੇ ਹਿੰਦੁਸਤਾਨ 'ਚ ਐਮਰਜੈਂਸੀ ਐਲਾਨੀ ਸੀ ਉਦੋਂ ਬਾਅਦ ਸਟਰਗਲ ਹੁੰਦੀ ਰਹੀ, ਹੁੰਦੀ ਰਹੀ, ਬੇਬੀ ਸਟੈਪ ਕਰਦੇ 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 ਇੱਕ ਕੋਈ ਟਾਈਮ ਸੀ ਇਹ ਪਾਰਟੀ ਦੋ ਮੈਂਬਰ ਸੀ ਇਹਨਾਂ ਦੇ, ਤੇ ਅੱਜ ਤੁਸੀਂ ਵੇਖ ਲਿਆ ਪਾਰਟੀ ਕਿਸ ਲੈਵਲ ਤੇ ਖੜੀ ਆ।
ਜੀ,
ਕਿਹਾ ਇਹ ਵੀ ਜਾਂਦਾ ਇਹਨਾਂ ਵੱਲੋਂ ਕਿ ਵਿਸ਼ਵ ਦੀ ਇਹ ਸਭ ਤੋਂ ਵੱਡੀ ਪਾਰਟੀ ਹੈਗੀ ਆ, ਲੇਕਿਨ ਫਿਰ ਵੀ ਹਲੇ ਸੰਘਰਸ਼ ਇਹਨਾਂ ਦਾ ਚੱਲਦਾ ਹੀ ਰਹਿਣਾ।
ਜੀ ਸਰ, ਜਿਸ ਤਰ੍ਹਾਂ ਕਿ ਹਰ ਇੱਕ ਵਿਅਕਤੀ ਜਿਹੜਾ ਉਹ ਜਾਣਦਾ ਹੈ ਕਿ ਠੀਕ ਹੈ, ਕੰਪੇਨਿੰਗ ਹੋ ਰਹੀਆਂ ਨੇ, ਲੋਕ ਚੋਣ ਪ੍ਰਚਾਰ ਕਰ ਰਹੇ ਨੇ, ਆਪਣਾ ਦਾਅਵਾ ਪੂਰੀ ਤਰ੍ਹਾਂ ਸੱਤਾ ਨੂੰ ਕਾਇਮ ਕਰਨ ਦੇ ਪੂਰਾ ਜ਼ੋਰ ਲਗਾ ਰਹੇ ਨੇ, ਪਰ ਤੁਹਾਨੂੰ ਕੀ ਲੱਗਦਾ ਹੈ ਕਿ ਇਹਨਾਂ ਚੋਣਾਂ ਦੀ ਜਿਹੜੀ ਅਸਲ ਪਕੜ ਹੈ ਉਹ ਕਿਸ ਦੇ ਹੱਥ ਵਿੱਚ ਹੈ?
ਦੇਖੋ, ਰਾਜਾਸ਼ਾਹੀ ਖਤਮ ਹੋ ਚੁੱਕੀ ਹੈ 47 ਤੋਂ ਪਹਿਲਾਂ ਵਾਲੀ। ਉਹ ਹਿੰਦੁਸਤਾਨ ਸੰਸਾਰ ਦੀ ਸਭ ਤੋਂ ਵੱਡੀ ਲੋਕਤੰਤਰਕ ਪ੍ਰਣਾਲੀ ਇੱਥੇ ਆ। ਇਹਦਾ ਜਿਹੜਾ ਵਿਧਾਨ, ਜਿਹੜਾ ਕਨਸਟੀਟਿਊਸ਼ਨ ਜਿਹਨਾਂ ਨੇ ਬਣਾਇਆ ਸੀਗਾ, ਬੀ ਆਰ ਅੰਬੇਦਕਰ ਸਾਹਿਬ ਦੀ ਅਗਵਾਈ 'ਚ ਬਣਿਆ ਸੀਗਾ। ਹਾਲਾਂਕਿ ਉਹ ਬੰਦਾ ਬੜਾ ਇੱਕ ਹੰਬਲ, ਨਰਮ ਸੁਭਾਅ ਦੇ ਇਨਸਾਨ ਸੀ ਔਰ ਵੱਡੇ ਵੱਡੇ ਮੁਲਕਾਂ ਚੋਂ ਉਹਨਾਂ ਨੇ ਵੱਡੀਆਂ ਡਿਗਰੀਆਂ ਕੀਤੀਆਂ ਤੇ ਉਹ ਸਭ ਉਹ ਕੱਲ ਵੀ Chief Justice of India BR Gavai ਸਾਹਿਬ ਨੇ ਇੱਕ ਆਪਣੀ ਸਟੇਟਮੈਂਟ 'ਚ ਕਿਹਾ ਕਿ ਸੰਵਿਧਾਨ ਕਰਕੇ ਹੀ ਅਸੀਂ ਇਹ ਬਚੇ ਬੈਠੇ ਆ। ਸਾਡੇ ਮੁਲਕ 'ਚ ਲੜਾਈਆਂ ਵੀ ਹੁੰਦੀਆਂ ਆਪਸ 'ਚ, ਲੇਕਿਨ ਅਸੀਂ 2 ਮਹੀਨੇ ਬਾਅਦ ਫੇਰ ਇਕੱਠੇ ਹੋ ਜਾਂਦੇ ਆ। ਸੂਬਾਈ ਦੀ ਲੜਾਈਆਂ ਹੁੰਦੀਆਂ, ਭਾਸ਼ਾ ਦੀ ਲੜਾਈਆਂ ਹੁੰਦੀਆਂ, ਪਾਣੀਆਂ ਦੀ ਲੜਾਈਆਂ ਹੁੰਦੀਆਂ, ਖਾਨਾਂ ਦੀਆਂ ਲੜਾਈਆਂ ਹੁੰਦੀਆਂ। ਖਾਨਾਂ ਦਾ ਮਤਲਬ ਮਾਈਨਸ। ਖਣਿਜਾਂ ਦੀ ਲੜਾਈ ਹੁੰਦੀ, ਰੇਤਾਂ ਦੀਆਂ ਲੜਾਈਆਂ ਹੁੰਦੀਆਂ, ਜ਼ਬਾਨਾਂ ਮਤਲਬ ਲੈਂਗੁਏਜਸ, ਭਾਸ਼ਾਵਾਂ ਦੀ ਲੜਾਈਆਂ ਹੁੰਦੀਆਂ। ਉਸ ਦੇ ਬਾਵਜੂਦ ਵੀ Chief Justice of India BR Gavai ਸਾਹਿਬ ਨੇ ਡਟ ਕੇ ਆਪਣੇ ਕਨਸਟੀਟਿਊਸ਼ਨ ਦੀ ਪ੍ਰੇਜ਼ ਕੀਤੀ ਆ, ਜਿਹੜਾ ਕਿ ਕਨਸਟੀਟਿਊਸ਼ਨ ਅਸੈਂਬਲੀ ਜਿਹਨੂੰ ਕਿ ਅੱਜ 75 ਸਾਲ ਤੋਂ ਉੱਤੇ ਦਾ ਸਮਾਂ ਹੋਣ ਲੱਗਾ, ਕਿਉਂਕਿ 1950 ਤੋਂ ਲਾਗੂ ਹੋਣਾ ਸ਼ੁਰੂ ਹੋਇਆ ਸੀਗਾ। ਸੋ ਇਸ ਕਰਕੇ ਇਸ ਕਨਸਟੀਟਿਊਸ਼ਨ ਦੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਨਸਟੀਟਿਊਸ਼ਨ 2/3 ਦਾ ਮਤਲਬ ਹੈ ਜੇ 2/3 ਮੈਂਬਰ ਪਾਰਲੀਮੈਂਟ ਇਕੱਠੇ ਵੀ ਹੋ ਜਾਣ ਜਾਂ ਸਾਰੇ ਇਕੱਠੇ ਹੋ ਜਾਣ, ਲੇਕਿਨ ਜਿਹੜਾ basic structure of the Indian Constitution ਆ, ਉਹ ਨਹੀਂ ਬਦਲ ਪਾਣਗੇ, ਕਿਉਂਕਿ ਕਈ ਵਾਰੀ ਸੱਤਾ ਐਡੀ ਵੱਡੀ ਆ ਜਾਂਦੀ ਹੈ ਤੇ ਲੋਕ, ਜਿਵੇਂ ਰਸ਼ੀਆ ਚ ਪੁਤਿਨ ਨੇ ਕਹਿਤਾ, ਮੈਂ ਸਾਰੀ ਉਮਰ ਵਾਸਤੇ ਮੈਂ ਹੀ ਪ੍ਰਧਾਨ ਪਾਰਟੀ ਦਾ। ਚੀਨ ਨੇ ਕਹਿਤਾ, ਜਦ ਤੱਕ ਜੀਣਾ, all time I am all in all. So India 'ਚ ਇਹ ਪ੍ਰੋਵੀਜ਼ਨ, ਪ੍ਰੀਐਮਬਲ ਦਾ ਮਤਲਬ ਮੇਰੇ ਖਿਆਲ ਆਪਣੀ ਪਹਿਲਾਂ ਵੀ ਕਦੇ ਡਿਸਕਸ਼ਨ ਹੋਈ ਸੀ, ਪ੍ਰੀਐਮਬਲ ਕਿਸੇ ਵੀ ਕਿਤਾਬ ਦਾ ਜਿਹੜਾ ਪਹਿਲਾ ਨੂੰ ਤੇ ਪ੍ਰੀਐਮਬਲ ਲਿਖਿਆ ਹੁੰਦਾ ਅੰਗਰੇਜ਼ੀ ਦੇ ਵਿੱਚ। ਤੇ ਉਹਨੂੰ ਕਹਿੰਦੇ ਆ ਕਿ ਜਿਹੜਾ ਬੇਸਿਕ ਸਟਰਕਚਰ ਆ, ਬੇਸਿਕ ਸਟਰਕਚਰ ਦੀ ਸੰਵਿਧਾਨ ਦੀ ਨੀਂਹ ਨਹੀਂ ਤੁਸੀਂ ਬਦਲ ਸਕਦੇ, ਨੀਂਹ ਨਹੀਂ, ਜਿੰਨੇ ਮਰਜ਼ੀ ਤੁਸੀਂ ਇੱਟਾਂ ਵਧੀਆ ਲਾ ਲਓ, ਨੀਂਹ ਬਦਲ ਨਹੀਂ ਸਕਦੇ। ਇਸ ਕਰਕੇ ਸੰਵਿਧਾਨ ਕਰਕੇ ਤੁਸੀਂ ਤੇ ਮੈਂ ਆਪਸ 'ਚ ਆਜ਼ਾਦੀ ਨਾਲ ਗੱਲ ਕਰ ਰਿਹਾ। ਮੈਂ ਬੀਇੰਗ ਏ ਮੇਲ, ਮੈਂ ਜੁਰਅਤ ਨਹੀਂ ਕਰ ਸਕਦਾ ਕਿ ਤੁਹਾਡੀ ਜ਼ੁਬਾਨ ਨੂੰ ਮੈਂ ਰੋਕ ਸਕਾਂ, ਜਿੱਦਾਂ ਪਹਿਲੇ ਜ਼ਮਾਨੇ 'ਚ ਕਿਤੇ ਹੁੰਦੇ ਸੀ ਇਹ ਕੰਮ। ਸੋ ਇਸ ਕਰਕੇ ਇਹ ਸੰਵਿਧਾਨ ਦੇ ਤਹਿਤ ਵੋਟਾਂ ਹੋ ਰਹੀਆਂ। ਆਬਜ਼ਰਵੇਸ਼ਨ ਜਾਬਤਾ ਜਿਹੜਾ ਕੋਡ ਆਫ ਕੰਡਕਟ ਲੱਗ ਜਾਣਾ ਔਰ ਸਾਰੀ ਉਹਦੀ ਟ੍ਰੇਨਿੰਗ ਸ਼ੁਰੂ ਹੋ ਚੁੱਕੀ ਹੈ, ਕਿੰਨੇ ਬੂਥ ਬਣਨੇ ਆ, ਕਿੱਥੇ ਕਿੱਥੇ ਕਿੰਨੀ ਕਿੰਨੀ ਉਹਦੀ ਸਿਕਿਉਰਿਟੀ ਚਾਹੀਦੀ ਹੈ, ਕਿ K7 ਜਿਹੜੇ ਹੈਗੇ ਚੀਫ ਇਲੈਕਸ਼ਨ ਕਮਿਸ਼ਨ ਵੱਲੋਂ ਟਾਈਮ ਟੂ ਟਾਈਮ ਵੀਡੀਓਗ੍ਰਾਫੀ ਹੋਣੇ ਤੋਂ ਸ਼ੁਰੂ ਹੋ ਗਈ ਹੈ। ਇੰਟੈਲੀਜੈਂਸ ਏਜੰਸੀਆਂ ਆਪਣਾ ਕੰਮ ਉਹਨਾਂ ਨੇ ਸ਼ੁਰੂ ਕਰਤਾ। ਇਹ ਨਾ ਹੋਵੇ ਕਿ ਰਾਤੋਂ ਰਾਤ, ਰਾਤੋਂ ਰਾਤ ਦਾ ਮਤਲਬ ਇਹ ਨਹੀਂ ਕਿ ਵੀ ਤੁਸੀਂ ਜਿਹੜੀਆਂ ਬਸਤੀਆਂ ਥੋੜ੍ਹੀਆਂ ਜਿਹੀਆਂ ਗਰੀਬ ਆ ਤੇ ਉਹਦੇ ਵਿੱਚ ਤੁਸੀਂ ਨੋਟਾਂ ਦੇ ਬੰਡਲ ਪਿਆ, ਉਹਦੇ ਸ਼ਰਾਬ ਦੀਆਂ ਪੇਟੀਆਂ ਭੇਜਣੀਆਂ ਸ਼ੁਰੂ ਕਰ ਦੋ। ਸੋ ਇਸ ਕਰਕੇ ਬੜੀਆਂ ਸਟ੍ਰਿਕਟ ਆਬਜ਼ਰਵੇਸ਼ਨ ਦੇ ਤਹਿਤ ਲੁਧਿਆਣਾ ਵੈਸਟ ਦੀ ਮਿਹਨਤ ਲੀਡਰਾਂ ਵੱਲੋਂ ਵੀ ਹੋ ਰਹੀ ਆ।
ਜੀ ਬਿਲਕੁਲ।
ਬਾਕੀ ਤੁਹਾਡੀ ਇਨਫੋਰਮੇਸ਼ਨ ਠੀਕ ਕਰੈਕਟ ਹੈਗੀ ਕਿ ਕਾਂਗਰਸ ਦੀ ਜਿਹੜੀ ਆ ਫੁੱਟ ਆ, ਉਹ ਸਾਹਮਣੇ ਦੇਖਣ ਨੂੰ ਜ਼ਰੂਰ ਆ ਰਹੀ ਆ, ਕਿਉਂਕਿ ਬੈਂਸ ਬ੍ਰਦਰਜ਼ ਨੂੰ ਜੇ ਲਾਈਟਲੀ ਲੈਣਾ ਹੈ ਨਾ ਕਿਸੇ ਨੇ, ਮੇਰੇ ਖਿਆਲ ਪੋਲੀਟੀਕਲ ਮਿਸਟੇਕ ਹੋਏਗੀ।
ਜੀ, ਹੋ ਸਕਦਾ ਬਿਲਕੁਲ।
ਸੋ ਇਸ ਕਰਕੇ ਲੁਧਿਆਣਾ ਵੈਸਟ ਤੇ ਸਾਰੇ ਪੰਜਾਬ ਦੀ ਨਿਗਾਹ ਹੈਗੀ ਹੈ ਕਿ ਇਹ ਸੀਟ ਦਾ ਆਉਣ ਵਾਲੇ 12-13 ਦਿਨਾਂ ਦੇ ਵਿੱਚ, ਕਿਉਂਕਿ ਮੇਰਾ ਖਿਆਲ ਹੈ 23 ਦੇ ਆਸ-ਪਾਸ 2-2.5 ਹਫ਼ਤੇ ਦੇ ਵਿੱਚ ਰਿਜ਼ਲਟ ਆ ਜਾਊਗਾ। ਉਦੋਂ ਬਾਅਦ ਪੰਜਾਬ ਦੀ ਪੋਲਿਟਿਕਸ ਦੀ ਦਿਸ਼ਾ ਤੇ ਦਸ਼ਾ ਉਹ ਨਜ਼ਰ ਆਣੀ ਸ਼ੁਰੂ ਹੋ ਜਾਏਗੀ, ਨਾਲੇ ਫਿਊਚਰ ਭਗਵੰਤ ਮਾਨ ਦਾ ਵੀ ਨਜ਼ਰ ਆਉਣਾ ਸ਼ੁਰੂ ਹੋ ਜਾਊਗਾ।
ਬਿਲਕੁਲ ਸਰ, ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦਿੱਤਾ, ਆਨਸਰ ਦਿੱਤੇ ਸਾਰੇ, ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸ ਦੇ ਨਾਲ ਹੀ ਦਰਸ਼ਕਾਂ ਨੂੰ ਵੀ ਉਮੀਦ ਕਰਦੀ ਹਾਂ ਕਿ ਅੱਜ ਦੀ ਜਿਹੜੀ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਵੀ ਲੱਗਦਾ ਕਿ ਤੁਹਾਡਾ ਕੋਈ ਅਜਿਹਾ ਵਿਚਾਰ ਹੈ, ਮੁੱਦਾ ਹੈ, ਤਾਂ ਆਪਣੇ ਵਿਚਾਰ ਜਿਹੜੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ। ਅਸੀਂ ਤੁਹਾਡੇ ਉਸ ਨਾਲ ਵਿਚਾਰਾਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਜਨਤਕ ਕਰਾਂਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ।